ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਵਿੱਕੀ ਸਿੰਘ ਤੇ ਤੁਸੀਂ ਵੇਖ ਰਹੇ ਹੋ TEAM ROOH ਇੰਟਰਨੈਸ਼ਨਲ ਦਾ ਚੈਨਲ ਰੂਹ ਟੀਵੀ। ਦੋਸਤੋ, ਅੱਜ ਅਸੀਂ ਪੰਜਾਬੀ ਬੋਲੀ ਬਾਰੇ ਗੱਲ ਕਰਨੀ ਚਾਹਾਂਗੇ। ਮੇਰੇ ਨਾਲ ਨੇ ਜਰਨੈਲ ਹੁਸ਼ਿਆਰਪੁਰੀ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਦਿਲਬਾਗ ਸਿੰਘ ਜੀ।
ਸਤਿ ਸ਼੍ਰੀ ਅਕਾਲ।
ਦਿਲਬਾਗ ਸਿੰਘ ਜੀ ਪ੍ਰੋਫੈਸਰ ਵੀ ਰਹੇ ਨੇ, ਉਹਨਾਂ ਦਾ ਸਾਡੇ ਨਾਲੋਂ ਜ਼ਿਆਦਾ ਤਜਰਬਾ ਹੈ ਕਿ ਪੰਜਾਬੀ ਮਾਂ ਬੋਲੀ ਸਾਡੇ ਕੋਲੋਂ ਦੂਰ ਹੋ ਰਹੀ ਹੈ, ਵਿਸਰ ਰਹੀ ਹੈ ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਪੰਜਾਬੀ ਬੋਲੀ ਦਾ ਸਕੂਲਾਂ ਦੇ ਵਿੱਚ ਇਸ਼ੂ ਬਣਿਆ ਹੋਇਆ ਹੈ, ਰੌਲਾ ਪੈ ਰਿਹਾ ਕਿ ਪੰਜਾਬੀ ਬੋਲੀ ਲਈ ਸਾਨੂੰ ਉਪਰਾਲਾ ਕਰਨਾ ਚਾਹੀਦਾ ਹੈ। ਅਸੀਂ ਉਸ ਟੌਪਿਕ ਤੇ ਅੱਜ ਗੱਲ ਕਰਾਂਗੇ, ਉਸ ਮੁੱਦੇ ਤੇ ਗੱਲ ਕਰਾਂਗੇ ਕਿ ਪੰਜਾਬੀ ਬੋਲੀ ਨੂੰ ਬਚਾਇਆ ਕਿੱਦਾਂ ਜਾ ਸਕਦਾ ਜਾਂ ਅਸੀਂ ਪੰਜਾਬੀ ਬੋਲੀ ਬੋਲਦੇ ਇਲਾਕਿਆਂ ਦੇ ਵਿੱਚ ਉਹਦੀ ਪ੍ਰਫੁੱਲਤਾ ਲਈ ਕੀ ਕੰਮ ਕਰ ਸਕਦੇ ਹਾਂ। ਕੀ ਇੱਦਾਂ ਸਕੂਲਾਂ ਕਾਲਜਾਂ ਦੇ ਵਿੱਚ ਲੜਾਈਆਂ, ਧਰਨੇ ਜਾਂ ਹੋਰ ਐਕਟੀਵਿਟੀ ਕਰਕੇ ਕੀ ਪੰਜਾਬੀ ਬੋਲੀ ਬਚਾਈ ਜਾ ਸਕਦੀ ਹੈ? ਇਸੇ ਮੁੱਦੇ ਨੂੰ ਲੈ ਕੇ ਅਸੀਂ ਗੱਲ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਮੈਂ ਦਿਲਬਾਗ ਜੀ ਨੂੰ ਪੁੱਛਣਾ ਚਾਹਾਂਗਾ। ਦਿਲਬਾਗ ਜੀ, ਤੁਸੀਂ ਪ੍ਰੋਫੈਸਰ ਰਹੇ ਹੋ, ਤਕਰੀਬਨ ਤੁਹਾਡਾ ਲੰਬਾ ਅਰਸਾ ਸਿੱਖਿਆ ਦੇ ਖੇਤਰ ਨਾਲ ਜੁੜਿਆ ਰਿਹਾ ਹੈ। ਤੁਹਾਨੂੰ ਲੱਗਦਾ ਕਿ ਪਿਛਲੇ ਦਿਨੀ ਜਿਹੜੀ ਮੂਵਮੈਂਟ ਹੋ ਰਹੀ ਹੈ, ਮਤਲਬ ਹਿੰਦੀ ਦੇ ਉੱਪਰ ਪੋਚੇ ਫੇਰਦੇ ਨੇ, ਇੰਗਲਿਸ਼ ਦੇ ਪੋਚੇ ਫੇਰਦੇ, ਇਹਦੇ ਨਾਲ ਪੰਜਾਬੀ ਪ੍ਰਫੁੱਲਤ ਹੋ ਸਕਦੀ ਹੈ ਜਾਂ ਫਿਰ ਖਿੱਚੋਤਾਣ ਵਧੇਗੀ ਇਹਨਾਂ ਕੰਮਾਂ ਨਾਲ?
ਜਿਹੜੀ ਭਾਸ਼ਾ ਹੁੰਦੀ ਹੈ ਨਾ ਜੀ, ਭਾਸ਼ਾ ਦੀਆਂ ਜੜ੍ਹਾਂ ਉਸ ਰਾਜ ਦੇ ਵਿੱਚ ਜੁੜੀਆਂ ਹੁੰਦੀਆਂ ਜਿਸ ਰਾਜ ਦੀ ਭਾਸ਼ਾ ਹੁੰਦੀ ਹੈ। ਪੰਜਾਬ ਦੀ ਜਿਹੜੀ ਭਾਸ਼ਾ ਜਿਵੇਂ ਪੰਜਾਬੀ ਹੈ, ਤਾਂ ਇਸ ਦੀਆਂ ਜੜ੍ਹਾਂ ਨੂੰ ਖੋਖਲਾ ਕਰਨ ਦੇ ਵਿੱਚ ਜਿਵੇਂ ਕੋਸ਼ਿਸ਼ਾਂ ਪਿਛਲੇ ਕਾਫੀ ਚਾਲੀ ਪੰਜਾਹ ਸਾਲਾਂ ਤੋਂ ਵੀ ਜ਼ਿਆਦਾ ਟਾਈਮ ਤੋਂ ਹੋ ਰਹੀਆਂ ਨੇ ਤੇ ਉਹਦੇ 'ਚ ਬਹੁਤ ਜਣਿਆਂ ਨੂੰ ਕਾਮਯਾਬੀ ਵੀ ਮਿਲੀ ਆ, ਪਰ ਇਹਦੇ 'ਚ ਕਸੂਰ ਮੈਂ ਸਾਡੇ ਪੰਜਾਬੀਆਂ ਦਾ ਜ਼ਿਆਦਾ ਸਮਝਦਾ, ਕਿਉਂਕਿ ਮੈਂ ਜੋ ਮਹਿਸੂਸ ਕਰਦਾ, ਜੋ ਮੇਰਾ ਜ਼ਿੰਦਗੀ ਦਾ ਤਜਰਬਾ ਹੈ ਕਿ ਪੰਜਾਬ ਜਿਹੜਾ ਹੈ, ਇਹ ਅੱਜ ਤੱਕ ਜਿਹਦੀ ਹਿਸਟਰੀ ਫਰੋਲ ਕੇ ਦੇਖੋ, ਇਹਨੇ ਕਿਸੇ ਵੀ ਖੇਤਰ ਦੇ ਵਿੱਚ ਕਦੇ ਮਾਰ ਨਹੀਂ ਖਾਧੀ। ਬੇਸ਼ੱਕ ਇਹਨੂੰ ਲੜਾਈ ਲੜ ਕੇ ਵੀ ਜਿੱਤਣਾ ਪਿਆ, ਬੇਸ਼ੱਕ ਹੋਰ ਕਈ ਤਰੀਕਿਆਂ ਨਾਲ ਇਹਨੇ ਕਾਮਯਾਬੀ ਹਾਸਲ ਕੀਤੀ, ਜਿਵੇਂ ਤਾਜ਼ਾ ਮਿਸਾਲ ਕਿਸਾਨ ਅੰਦੋਲਨ ਦੀ ਹੈ।
ਜੀ।
ਇਹਦਾ ਵਿਰਸਾ ਤਾਂ ਇਸ ਤਰ੍ਹਾਂ ਦਾ ਹੈ ਕਿ ਜਿਸ ਵਿੱਚ ਇਹ ਅਮੀਰ ਵਿਰਸਾ ਜਿਹਦੇ ਵਿੱਚ ਜਿੱਤਾਂ ਪ੍ਰਾਪਤ ਇਹਨੇ ਕੀਤੀਆਂ।
ਬਹੁਤ ਹੀ ਅਮੀਰ ਵਿਰਸਾ ਹੈ।
ਤੇ ਭਾਸ਼ਾ ਜਿਹੜੀ ਹੈ, ਭਾਸ਼ਾ ਦੇ ਵਿੱਚ ਜਿਵੇਂ ਢਾਹ ਲਾਉਣ ਵਾਸਤੇ ਬਹੁਤ ਸਾਰੀਆਂ ਤਾਕਤਾਂ ਲੱਗੀਆਂ ਹੋਈਆਂ ਨੇ ਕਿ ਪੰਜਾਬੀ ਨੂੰ ਢਾਹ ਲਾਈਏ। ਮੈਂ ਨਿਰਾਸ਼ ਨਹੀਂ ਹੁੰਦਾ, ਕਿਉਂਕਿ ਇਸ ਤਰ੍ਹਾਂ ਭਾਸ਼ਾ ਕੋਈ ਵੀ ਮਰਦੀ ਨਹੀਂ ਹੁੰਦੀ।
ਭਾਸ਼ਾ ਜੇ ਪੰਜਾਬ 'ਚ ਇਹ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਇਹ ਦੁਨੀਆ ਲੈਵਲ ਤੇ ਉਸ ਤੋਂ ਜ਼ਿਆਦਾ ਪਪੂਲਰ ਹੋ ਰਹੀ ਹੈ। ਜਿਵੇਂ ਪੰਜਾਬੀ ਗਾਣੇ ਤਾਂ ਸਾਰੀ ਦੁਨੀਆ ਤੇ ਹੀ ਸੁਣੇ ਜਾਂਦੇ ਨੇ, ਪਰ ਸਾਨੂੰ ਦੇਖਣ ਵਾਲੀ ਲੋੜ ਇਹ ਹੈ ਕਿ ਪੰਜਾਬੀ ਗਾਣਿਆਂ ਦੇ ਵਿੱਚ ਪੰਜਾਬੀ ਕਿੰਨੀ ਕੁ ਹੈ।
ਜੀ।
ਹੁਣ ਕਹਿਣ ਨੂੰ ਪੰਜਾਬੀ ਗਾਣੇ ਹੁੰਦੇ, ਉਹਨਾਂ ਵਿੱਚ ਅੰਗਰੇਜ਼ੀ ਬਹੁਤ ਵੜ ਗਈ, ਹਿੰਦੀ ਜਾਂ ਹੋਰ ਭਾਸ਼ਾਵਾਂ ਉਹਦੇ ਵਿੱਚ ਵੜ ਗਈਆਂ, ਪੱਛਮੀ ਸੱਭਿਆਚਾਰ ਨੇ ਬਹੁਤ ਬੁਰੀ ਤਰ੍ਹਾਂ ਇਸ ਨੂੰ ਅਸਰ ਅੰਦਾਜ਼ ਕੀਤਾ ਹੈ।
ਪੱਛਮੀ ਸੱਭਿਆਚਾਰ ਵੀ ਉਹਦੇ ਵਿੱਚ।
ਤੇ ਮੈਂ ਸਮਝਦਾ ਲੋੜ ਇਸ ਚੀਜ਼ ਦੀ ਹੈ ਕਿ ਜਿਹੜੀ ਭਾਸ਼ਾ ਦੀ ਇੱਕ ਖੂਬਸੂਰਤੀ ਹੁੰਦੀ ਹੈ, ਉਹ ਹੁੰਦਾ ਹੈ ਉਸਦੇ ਸਥਾਨਕ ਲੋਕ ਤੱਤ।
ਹੂੰ
ਤੇ ਜਿਵੇਂ ਕਿ ਜਿਹੜੀ ਸਾਹਿਤਕ ਰਚਨਾਵਾਂ ਹੁੰਦੀਆਂ, ਉਹ ਜਿਨ੍ਹਾਂ ਵਿੱਚ ਲੋਕ ਤੱਤ ਹੁੰਦਾ, ਉਹ ਲੋਕਾਂ ਦੇ ਜ਼ਿਆਦਾ ਨੇੜੇ ਰਹਿੰਦੀਆਂ ਨੇ, ਕਿਉਂਕਿ ਜਿਹੜਾ ਬੰਦਾ ਪੜ੍ਹਿਆ ਵੀ ਨਹੀਂ, ਘੱਟੋ ਘੱਟ ਉਹ ਜੋ ਭਾਸ਼ਾ ਬੋਲਦਾ ਹੈ ਉਹਦੇ ਵਿੱਚ ਲੋਕ ਰੰਗ, ਲੋਕ ਤੱਤ, ਲੋਕ ਭਾਸ਼ਾ, ਸਥਾਨਕ ਜਿਹੜੇ ਨੇ ਉਹਦੇ ਵਿੱਚੋਂ ਸਾਨੂੰ ਦਿਖਦੀਆਂ ਨੇ ਜੇ ਅਸੀਂ ਹਿਸਟਰੀ ਫਰੋਲ ਕੇ ਦੇਖੀਏ ਤੇ ਉਹੀ ਉਹੀ ਨਾ ਉਹ ਸਾਰਾ ਲੋਕ ਸਾਹਿਤ ਆ ਜਾਂਦਾ ਹੈ।
ਲੋਕ ਗੀਤ, ਲੋਕ ਬੋਲੀ ਦੀਆਂ ਝਲਕਾਂ ਹੁੰਦੀਆਂ। ਹੂੰ।
ਤੇ ਮੈਂ ਜਿਹੜਾ ਮੇਰਾ ਤਜਰਬਾ ਹੈ ਤੀਹ ਸਾਲਾਂ ਦਾ ਪੰਜਾਬੀ ਪੜ੍ਹਾਉਣ ਦਾ, ਉਹਦੇ ਵਿੱਚ ਮੈਂ ਮਹਿਸੂਸ ਕੀਤਾ ਕਿ ਜਿਹੜਾ ਸਿਲੇਬਸ ਹੈ ਨਾ ਪੰਜਾਬੀ ਪੜ੍ਹਾਉਣ ਦਾ, ਉਹਦੇ ਵਿੱਚ ਇੰਨਾ ਦਖਲਅੰਦਾਜ਼ੀ ਇੱਕ ਤਾਂ ਬਹੁਤ ਹੈ, ਇੱਕ ਵਿਦਵਾਨਾਂ ਨੇ ਜਿਹੜਾ ਹੈ ਉਸ ਨੂੰ ਇੰਨਾ ਭਾਰੂ ਕਰ ਦਿੱਤਾ ਹੈ ਕਿ ਬੱਚੇ ਤੋਂ ਬੱਚੇ ਦੇ ਨੇੜੇ ਹੋਣ ਦੀ ਬਜਾਏ ਉਹ ਬੱਚੇ ਤੋਂ ਦੂਰ ਹੁੰਦੀ ਗਈ ਹੈ ਭਾਸ਼ਾ। ਤੇ ਇੱਕ ਕਾਰਨ ਮੈਂ ਇਹ ਮੰਨਦਾ ਕਿ ਜਿਹੜਾ ਲੋਕ ਸਾਹਿਤ ਹੈ ਉਹ ਬਹੁਤ ਘੱਟ ਸਿਲੇਬਸ ਦਾ ਹਿੱਸਾ ਰਹਿ ਗਿਆ। ਦੂਜੀ ਗੱਲ, ਪੜ੍ਹਾਉਣ ਦਾ ਜਿਹੜਾ ਢੰਗ ਹੈ, ਉਹ ਪੜ੍ਹਾਉਣ ਦੇ ਢੰਗ ਵਿੱਚ ਵਿਦੇਸ਼ੀ ਭਾਸ਼ਾਵਾਂ, ਵਿਦੇਸ਼ੀ ਵਿਦਵਾਨ, ਵਿਦੇਸ਼ੀ ਲੋਕਾਂ ਦੀਆਂ ਲਿਖਤਾਂ, ਉਹਨਾਂ ਦੀ ਦਖਲਅੰਦਾਜ਼ੀ ਇੰਨੀ ਹੋ ਗਈ ਹੈ ਕਿ ਸਾਡੇ ਜਿਹੜੇ ਆਪਣੇ ਵਿਦਵਾਨ ਪੁਰਾਣੇ ਨੇ ਉਹਨਾਂ ਦੀਆਂ ਲਿਖਤਾਂ ਉਹਦੇ ਥੱਲੇ ਦਬ ਜਾਂਦੀਆਂ ਨੇ। ਭਾਸ਼ਾ ਜਿਹੜੀ ਹੈ ਉਹਦੇ ਵਿੱਚ ਸਥਾਨਕ ਜਿਹੜੀ ਰੰਗਤ ਹੈ ਉਹ ਹੋਣੀ ਬਹੁਤ ਜ਼ਰੂਰੀ ਹੈ। ਜਿਵੇਂ ਸਾਡੇ ਸਿਲੇਬਸ ਦੇ ਵਿੱਚ ਮੁਹਾਵਰੇ, ਅਖਾਣ ਜਿਹੜੇ ਨੇ ਉਹ ਸਿਲੇਬਸ 'ਚ ਰੱਖੇ ਤਾਂ ਹੋਏ ਹੈ, ਪਰ ਬੁਝਾਰਤਾਂ, ਲੋਕ ਕਥਾਵਾਂ ਜਾਂ ਪੰਜਾਬ ਦੇ ਵਿਰਸੇ ਨਾਲ ਸੰਬੰਧਿਤ ਰਚਨਾਵਾਂ ਉਹ ਬਹੁਤ ਘੱਟ ਨੇ, ਹੈ ਥੋੜ੍ਹੀ ਬਹੁਤ ਪਰ ਘੱਟ ਨੇ, ਉਹਨਾਂ 'ਤੇ ਜ਼ੋਰ ਇੰਨਾ ਨਹੀਂ ਦਿੱਤਾ ਜਾ ਸਕਦਾ। ਜਾਂ ਮੈਂ ਕਹਾਂ ਕਿ ਮੁਹਾਵਰੇ ਤੇ ਅਖਾਣ ਪੜ੍ਹਾਉਣ ਦਾ ਜਿਹੜਾ ਤਰੀਕਾ ਹੈ ਉਹ ਠੀਕ ਨਹੀਂ ਲੱਗਦਾ, ਕਿਉਂਕਿ ਸਾਡੇ ਕੋਲ ਜਿਹੜੀਆਂ ਮੁਹਾਵਰੇ ਅਖਾਣ ਦੀਆਂ ਬੈਕਗਰਾਉਂਡ ਨੇ, ਜਿਹੜੇ ਉਹਨਾਂ ਦੀ ਹੈ ਕਿੱਥੋਂ ਓਰੀਜਨ ਹੋਇਆ, ਕਿਵੇਂ ਬਣਿਆ ਕੋਈ ਮੁਹਾਵਰਾ ਜਾਂ ਅਖਾਣ, ਇਹ ਦੱਸਣ ਦੀ ਬਜਾਏ ਸਿਰਫ ਮੁਹਾਵਰੇ ਅਖਾਣ ਨੂੰ ਵਾਕਾਂ ਵਿੱਚ ਵਰਤਣ ਦੀ ਗੱਲ ਕਰ ਦਿੱਤੀ ਜਾਂਦੀ ਹੈ। ਬੱਚੇ ਨੂੰ ਉਹਦੀ ਬੈਕਗਰਾਉਂਡ ਪਤਾ ਹੋਵੇ ਚਾਹੇ ਨਾ ਹੋਵੇ, ਇਹ ਬਹੁਤ ਵੱਡੀ ਘਾਟ ਹੈ। ਤਾਂ ਲੋਕ ਸਾਹਿਤ ਹੋਣਾ ਕਿਸੇ ਵੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਵਾਸਤੇ ਬਹੁਤ ਜ਼ਰੂਰੀ ਹੈ ਤੇ ਪੰਜਾਬੀ ਨੂੰ ਮਾਰ ਇੱਕ ਪੱਖੋਂ ਇਹ ਵੀ ਪਈ ਹੋਈ ਹੈ।
ਜਰਨੈਲ ਜੀ, ਮੈਂ ਦੂਜਾ ਸਵਾਲ ਕਰਾਂ ਜਰਨੈਲ ਜੀ ਨੂੰ, ਮਾਫੀ ਚਾਹੁੰਦਾ।
ਦੂਸ
ਜਰਨੈਲ ਜੀ, ਜੇ ਆਪਾਂ ਦੇਖੀਏ ਆਪਣੇ ਪਰਿਵਾਰਾਂ ਦੇ ਵਿੱਚ, ਕਿਉਂਕਿ ਆਪਣੀ ਏਜ ਦਾ ਇਫੈਕਟ ਹੋਰ ਹੈ, ਆਪਾਂ ਹੋਰ ਏਜ ਦੇ ਵਿੱਚੋਂ ਨਿਕਲ ਕੇ ਆਏ ਹਾਂ ਜਾਂ ਹੋਰ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਆਏ ਹਾਂ, ਆਪਾਂ ਸ਼ਹਿਰੀ ਹੋ ਗਏ ਹਾਂ, ਸ਼ਹਿਰਾਂ ਦੇ ਵਿੱਚ ਆ ਗਏ ਹਾਂ, ਕਿਤੇ ਨਾ ਕਿਤੇ ਆਪਾਂ ਆਪਣੇ ਪਿੰਡਾਂ ਦੀ ਮਿੱਟੀ ਨਾਲ, ਆਪਣੇ ਲੋਕਾਂ ਨਾਲ ਅਜੇ ਵੀ ਤੱਕ ਜੁੜੇ ਹੋਏ ਹਾਂ।
ਹੂੰ
ਪਰ ਜਦੋਂ ਸਾਡੇ ਪਰਿਵਾਰਾਂ ਦੇ ਵਿੱਚ ਗੱਲ ਆਉਂਦੀ ਹੈ, ਜਦੋਂ ਸਾਡੇ ਪਰਿਵਾਰਾਂ ਦੀ ਗੱਲ ਆਉਂਦੀ ਹੈ, ਪਰਿਵਾਰਾਂ ਦੇ ਵਿੱਚ ਸਾਡੇ ਹੁਣ ਬੱਚਿਆਂ ਦਾ ਘਰਾਂ ਦੇ ਵਿੱਚ, ਜਦੋਂ ਅਸੀਂ ਪੜ੍ਹਦੇ ਸੀ ਸਾਡੇ ਨਾਲ ਗੱਲ ਪੰਜਾਬੀ 'ਚ ਹੀ ਹੁੰਦੀ ਸੀ, ਅਸੀਂ ਪੰਜਾਬੀ 'ਚ ਹੀ ਗੱਲ ਕਰਦੇ ਸੀ ਆਪਣੇ ਮਾਂ-ਬਾਪ ਨਾਲ, ਆਪਣੇ ਸਾਥੀਆਂ ਨਾਲ, ਆਪਣੇ ਭੈਣ ਭਰਾਵਾਂ ਨਾਲ, ਆਪਣੇ ਨਾਨਕਿਆਂ, ਸਭ ਨਾਲ ਆਪਣੀ ਪੰਜਾਬੀ 'ਚ ਗੱਲ। ਅੱਜ ਦਾ ਜਿਹੜਾ ਮਾਹੌਲ, ਅੱਜ ਦੇ ਬੱਚਿਆਂ ਦਾ ਜਿਹੜਾ ਮਾਹੌਲ ਹੈ, ਉਹ 'ਤੇ ਹਿੰਦੀ ਬਹੁਤ ਭਾਰੂ ਹੈ। ਹਿੰਦੀ ਇੰਗਲਿਸ਼ ਦੇ ਵਿੱਚ ਹੀ ਉਹ ਬੱਚੇ ਗੱਲ ਕਰਦੇ ਨੇ ਕਿ ਉਹ ਬੜਾ ਜਿਹੜਾ ਹੈਗਾ ਸਾਨੂੰ ਉਹ ਚੀਜ਼ ਫੀਲ ਕਰਦੀ ਹੈ, ਸਾਡੇ 'ਤੇ ਮਹਿਸੂਸ ਹੁੰਦੀ ਹੈ ਵੀ ਸਾਡੀ ਬੋਲੀ ਜਿਹੜੀ ਹੈਗੀ ਹੈ ਕਿੱਥੇ ਗਈ।
ਹੂੰ ਹੂੰ
ਅਸੀਂ ਕਹਿਣਾ ਵੀ ਚਾਹੁੰਦੇ ਹਾਂ ਕਹਿਣਾ ਵੀ ਚਾਹੁੰਦੇ ਹਾਂ ਵੀ ਤੁਸੀਂ ਪੰਜਾਬੀ 'ਚ ਗੱਲ ਕਰੋ, ਪਰ ਬੱਚੇ ਜਿਹੜੇ ਹੈਗੇ ਨੇ ਫਿਰ ਵੀ ਉਹ ਪੰਜਾਬੀ ਨੂੰ ਤਰਜੀਹ ਨਹੀਂ ਦਿੰਦੇ। ਹਾਲਾਂਕਿ ਪੰਜਾਬੀ ਬੋਲਣਾ ਉਹ ਅੱਜ ਦੇ ਬੱਚੇ ਆਪਣੀ ਹੇਠੀ ਸਮਝਦੇ ਆ ਵੀ ਕਿਹੜੀ ਬੋਲੀ ਬੋਲ ਰਹੇ ਆ ਨਾ। ਜਦੋਂ ਅਸੀਂ ਪੰਜਾਬੀ 'ਚ ਗੱਲ ਕਰਦੇ ਆ, ਛੋਟੀਆਂ ਛੋਟੀਆਂ ਗੱਲਾਂ ਨੇ ਜਿਹੜੀਆਂ ਅਸੀਂ ਪੰਜਾਬੀ 'ਚ ਕਹਿੰਦੇ ਹਾਂ, ਜੇ ਕਿਸੇ ਨੂੰ ਕਹਿ ਦਈਏ ਵੀ ਸੱਤਰ ਰੁਪਏ, ਸੱਠ ਰੁਪਏ, ਤਾਂ ਕਹਿੰਦੇ ਆ ਕਿਤਨੇ ਹੋਤੇ ਹੈ।
ਹਾਂ
ਤੇ ਕਿੱਥੋਂ ਉਹ ਚੀਜ਼ ਕਿੱਦਾਂ ਮਨ ਤੇ ਠੇਸ ਪਹੁੰਚਦੀ ਹੈ ਇਹ ਗੱਲ ਦੀ ਹੈ, ਇਹ ਕਿੱਦਾਂ ਤੁਹਾਨੂੰ ਲੱਗਦਾ ਹੈ ਮਸਲਾ?
ਹਾਂ ਇਹ ਜਿਹੜੀ ਦੇਖੋ, ਪਹਿਲਾਂ ਤਾਂ ਜਿਹੜੀ ਭਾਸ਼ਾ ਹੈ ਨਾ ਜੀ, ਮਾਂ ਬੋਲੀ ਮਾਂ ਤੋਂ ਸ਼ੁਰੂ ਹੁੰਦੀ ਹੈ। ਜਦੋਂ ਬੱਚਾ ਜੰਮਦਾ, ਮਾਂ ਉਹਨੂੰ ਜੋ ਗੱਲਾਂ ਕਰਦੀ ਹੈ, ਕਿਸ ਜਿਸ ਭਾਸ਼ਾ 'ਚ ਕਰਦੀ ਹੈ, ਬੱਚਾ ਉਹੀ ਭਾਸ਼ਾ ਸਿੱਖਦਾ ਹੈ। ਇਹ ਜਿਹੜਾ ਸਾਡਾ ਜਿਵੇਂ ਪਹਿਲਾਂ ਦਾਦਾ ਦਾਦੀ, ਨਾਨਾ ਨਾਨੀਆਂ ਦੀਆਂ ਕਹਾਣੀਆਂ ਹੁੰਦੀਆਂ ਸੀ, ਹੋਰ ਸਾਰੇ ਦਾਦੇ ਤੇ ਬੱਚੇ ਬੜੇ ਮਤਲਬ ਦਿਲਚਸਪੀ ਲੈਂਦੇ ਸੀ।
ਹੂੰ
ਉਹ ਹੌਲੀ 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 ਸਮਾਂ ਬਦਲ ਗਿਆ, ਅਲੋਪ ਹੋ ਗਿਆ ਉਹ ਸਮਾਂ, ਉਹਦਾ ਕਹਾਣੀਆਂ ਵੀ ਖਤਮ ਹੋ ਗਈਆਂ, ਲੋਕ ਪੜ੍ਹਨ ਲੱਗ ਗਏ, ਪਿੰਡਾਂ 'ਚੋਂ ਸ਼ਹਿਰਾਂ 'ਚ ਆਉਣ ਲੱਗੇ।
ਅਲੋਪ ਹੋ ਗਿਆ ਸਮੇਂ ਦੇ ਨਾਲ, ਅਲੋਪ ਹੋ ਗਿਆ। ਹੂੰ
ਹੁਣ ਜਿੱਥੋਂ ਤੱਕ ਹੈਗਾ ਮਾਪਿਆਂ ਦਾ ਅੱਜ ਕੱਲ੍ਹ ਦਾ ਸਵਾਲ, ਜਿਹੜਾ ਤੁਸੀਂ ਗੱਲ ਕੀਤੀ ਹੈ ਵੀ ਜੇ ਸੱਠ ਕਹੀਏ ਤਾਂ ਉਹ ਜਿੰਨਾ ਚਿਰ ਉਹਨੂੰ ਸੱਠ ਨਹੀਂ ਕਹਾਂਗੇ, ਉਹ ਸਮਝ ਨਹੀਂ ਸਕਦੇ ਬੱਚੇ।
ਹੂੰ ਨਹੀਂ ਸਮਝ ਸਕਦੇ।
ਉਹ ਸਾਡੇ ਹੁਣ ਦੇ ਜਾਣੀ ਕਿ ਸਾਡੀ ਪੀੜ੍ਹੀ ਤਾਂ ਅਜੇ ਤੱਕ ਫੇਰ ਠੀਕ ਸੀ, ਜਿਹੜੇ ਹੁਣ ਸਾਡੇ ਬੱਚੇ ਆ ਜਾਂ ਅਗਲੀ ਪੀੜ੍ਹੀ ਆ, ਉਹ ਜਾਣ ਕੇ ਇਹਨਾਂ ਨੂੰ ਕਹਿੰਦੇ ਆ ਬੱਚਿਆਂ ਨੂੰ ਅੰਗਰੇਜ਼ੀ 'ਚ ਗੱਲ ਕਰੋ।
ਹੂੰ
ਹਾਲਾਂਕਿ ਘਰ 'ਚ ਪੰਜਾਬੀ 'ਚ ਗੱਲ ਚੱਲਦੀ ਹੈ, ਪਰ ਤੁਸੀਂ ਜਦੋਂ ਮਾੜੀ ਜਿਹੀ ਗੱਲ ਕਰੋਗੇ ਨਾ, ਜੇ ਆਹ ਗੱਲ ਮਤਲਬ ਪੰਜਾਬੀ 'ਚ ਗੱਲ ਕਰ ਦੋਗੇ, ਉਹ ਕਹਿੰਦੇ ਨਹੀਂ ਬੱਚਾ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ।
ਹੂੰ ਹੂੰ ਹੂੰ
ਸਾਡੇ ਸਾਡੇ ਆਪਣੇ ਹੀ ਬੱਚਿਆਂ ਦਾ, ਸਾਡੇ ਉਹਨਾਂ ਆਪਣੇ ਹੀ ਜਨਰੇਸ਼ਨ ਜਿਹੜੀ ਆਈ ਆ, ਉਹਦਾ ਮਤਲਬ ਕਸੂਰ ਹੈਗਾ। ਇਹ ਚੀਜ਼ ਦੂਰ ਹੋਣੀ ਚਾਹੀਦੀ ਹੈ।
ਮਤਲਬ ਜਿਹੜੇ ਬੱਚਿਆਂ ਦੇ ਮਾਂ-ਬਾਪ ਨੇ ਉਹਨਾਂ ਨੇ ਗਾਈਡ ਕਰਨਾ ਐਕਚੁਅਲੀ ਐਕਚੁਅਲੀ ਉਹਨਾਂ ਉਹਨਾਂ ਦਾ ਉਹਨਾਂ ਦਾ ਫਰਜ਼ ਹੈ।
ਹਾਂ, ਉਹਨਾਂ ਉਹਨਾਂ ਨੇ ਗਾਈਡ ਕਰਨਾ, ਉਹਨਾਂ ਨੇ ਗਾਈਡ ਕਰਨਾ। ਮੈਂ ਹੁਣ ਉਹੀ ਗੱਲ ਕਰਦਾ ਵੀ ਇਹ ਜਿਹੜੇ ਅੱਛਾ ਹੁਣ ਆਪਾਂ ਇੱਦਾਂ ਦੀ ਕੋਈ ਕੋਈ ਗੱਲ ਨਹੀਂ ਹੈ ਵੀ ਪੰਜਾਬੀ ਭਾਸ਼ਾ ਬਿਲਕੁਲ ਹੀ ਅਲੋਪ ਨਹੀਂ ਹੁੰਦੀ, ਕਿਉਂਕਿ ਤੁਸੀਂ ਹੁਣ ਅੱਜ ਕੱਲ੍ਹ ਹਿੰਦੀ ਫਿਲਮਾਂ ਦੇਖੋ, ਜਿੰਨਾ ਚਿਰ ਹਿੰਦੀ ਫਿਲਮਾਂ ਦੇ ਵਿੱਚ ਕੋਈ ਪੰਜਾਬੀ ਗਾਣੇ ਦਾ ਟੱਚ ਨਹੀਂ ਹੁੰਦਾ ਤਾਂ ਲੋਕ ਉਹ ਫਿਲਮ ਪਸੰਦ ਨਹੀਂ ਕਰਦੇ।
ਹੂੰ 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 ਨਹੀਂ ਕਰਦੇ। ਹੂੰ
ਤੇ ਇਸ ਕਰਕੇ ਇਹ ਸਾਡੇ ਲਈ ਮਾਣ ਵਾਲੀ ਗੱਲ ਵੀ ਹੈ।
ਹੂੰ
ਲੇਕਿਨ ਸਾਨੂੰ ਪੰਜਾਬੀ ਨੂੰ ਸੰਭਾਲਣਾ, ਬੋਲੀ ਮਾਂ ਬੋਲੀ ਨੂੰ ਸੰਭਾਲਣਾ ਸਾਡੇ ਲਈ ਬਹੁਤ ਜ਼ਰੂਰੀ ਹੈਗਾ।
ਹੂੰ ਹੂੰ
ਹੁਣ ਬਾਹਰ ਲੋਕ ਰਹਿੰਦੇ ਨੇ, ਉੱਥੇ ਹੁਣ ਬੱਚੇ ਜਿਹੜੇ ਆ, ਉੱਥੇ ਦੇ ਜਿਹੜੇ ਬੱਚੇ ਜੰਮਪਲ ਆ, ਉਹ ਤਾਂ ਬਿਲਕੁਲ ਹੀ ਨਹੀਂ ਪੰਜਾਬੀ ਜਾਣਦੇ।
ਹੂੰ ਹੂੰ ਉਹੀ ਜਾਣ।
ਉਹ ਤਾਂ ਜੋ ਉੱਥੋਂ ਦੀ ਭਾਸ਼ਾ ਹੈਗੀ ਆ, ਉਹ ਉਹੀ ਭਾਸ਼ਾ ਜਾਣਦੇ।
ਹੂੰ
ਹੁਣ ਸਾਡੇ ਜਿਹੜੇ ਜਿਹੜੇ ਉਹਨਾਂ ਦੇ ਮਾਂ ਪਿਓ ਹੈਗੇ ਇੱਥੋਂ ਗਏ ਹੋਏ, ਉਹਨਾਂ ਦਾ ਫਰਜ਼ ਬਣਦਾ ਵੀ ਘਰ ਵਿੱਚ ਜ਼ਰੂਰ ਪੰਜਾਬੀ ਬੋਲਣ।
ਹੂੰ ਹੂੰ ਜਿਨ੍ਹਾਂ ਨੇ ਉਹਨੂੰ
ਕਈ ਤਾਂ ਹੈਗੇ ਐਸੇ ਪਰਿਵਾਰ ਜਿਹੜੇ ਬੋਲਦੇ ਆ, ਜਿਨ੍ਹਾਂ ਨੇ ਉਹਨਾਂ ਨੂੰ, ਬਹੁਤ ਸਾਰੇ ਪਰਿਵਾਰ ਹੈਗੇ ਆ ਜਿਹੜਾ ਪਹਿਲਾਂ ਪੰਜਾਬੀ ਸਿਖਾਉਂਦੇ,
ਜੇ ਬਹੁਤ ਬਹੁਤ ਸਾਰੇ ਪਰਿਵਾਰ ਇਹੋ ਜਿਹੇ ਹੈ ਜਿਹੜੇ ਜਿਹੜੇ ਬੱਚਿਆਂ ਨੂੰ ਹੁਣ ਸਪੈਸ਼ਲੀ ਪੰਜਾਬੀ ਸਿਖਾਉਂਦੇ ਨੇ, ਆਪ ਬਹੁਤ ਸਾਰੇ ਮਹਿਸੂਸ ਕਰਨ ਲੱਗ ਗਏ।
ਹਾਂ, ਸਪੈਸ਼ਲੀ ਸਿਖਾਉਂਦੇ ਨੇ, ਹਾਂ, ਕਲਾਸਾਂ ਵੀ ਲਾਉਂਦੇ ਨੇ, ਸਾਰਾ ਕੁਝ ਕਰਦੇ ਨੇ। ਤੋ ਇਸ ਕਰਕੇ ਇਹ ਜਿਹੜਾ ਹੁਣ ਜਿਹੜਾ ਹੁਣ ਸਾਡੇ ਸਕੂਲਾਂ ਦੀ ਗੱਲ ਆ ਗਈ, ਉਹ ਸਕੂਲਾਂ 'ਚ ਵੀ ਰੌਲਾ ਬਹੁਤ ਪੈ ਜਾਂਦਾ ਆ।
ਹੂੰ
ਹੁਣ ਹੁਣੇ ਹੀ ਇੱਕ ਰੌਲਾ ਪਿਆ ਹੋਇਆ ਸੀ ਵੀ ਉਹ ਪੰਜਾਬੀ ਜਿਹੜਾ ਬੋਲੂਗਾ ਉਹਨੂੰ ਜੁਰਮਾਨਾ ਕਰਨਗੇ, ਇਸ ਸਕੂਲ ਦੇ ਵਿੱਚ ਆਹ ਹੋਏਗਾ, ਜੇ ਉਹ, ਮੈਂ ਨਾਂ ਨਹੀਂ ਲੈਂਦਾ।
ਹੂੰ
ਤੇ ਉਹ ਉਹ ਜਿਹੜਾ ਟ੍ਰੈਂਡ ਨਹੀਂ ਹੋਣਾ ਚਾਹੀਦਾ। ਇਹ ਸਾਡੇ ਸਰਕਾਰਾਂ ਵੀ ਹਾਲਾਂਕਿ ਸਰਕਾਰੀ ਤੌਰ ਤੇ ਐਕਸ਼ਨ ਲੈਣਾ ਚਾਹੀਦਾ।
ਇਹ ਸਰਕਾਰੀ ਤੌਰ ਤੇ ਐਕਸ਼ਨ ਲੈਣਾ ਚਾਹੀਦਾ ਹੈ, ਅਸੀਂ ਤੁਸੀਂ ਨਹੀਂ ਇਹਨੂੰ ਬੰਦ ਕਰਾ ਸਕਦੇ।
ਹਾਲਾਂਕਿ ਦੇਖੋ, ਸਾਡੀ ਸਰਕਾਰੀ ਭਾਸ਼ਾ ਹੈਗੀ ਸਰ, ਜਿਹੜੀ ਸਾਡੇ ਦਫ਼ਤਰਾਂ 'ਚ ਕੰਮ ਹੁੰਦਾ ਪੰਜਾ ਪੰਜਾਬੀ 'ਚ ਕਰੋ, ਲੇਕਿਨ ਉੱਥੇ ਫਿਰ ਅੰਗਰੇਜ਼ੀ ਭਾਰੂ ਆ।
ਹੂੰ
ਉਹ ਕਿਉਂ? ਕਿਉਂ ਜਿਹੜੇ ਆਈ ਏ ਐਸ ਅਫਸਰ ਆਉਂਦੇ ਆ, ਆਈ ਪੀ ਐਸ ਅਫਸਰ ਆਉਂਦੇ ਆ, ਇਹ ਕਿ ਦੂਜੀਆਂ ਸਟੇਟਾਂ ਤੋਂ ਆਉਂਦੇ ਆ, ਉਹ ਹਮੇਸ਼ਾ ਹੀ ਚਾਹੁਣਗੇ ਵੀ ਮੈਂ ਅੰਗਰੇਜ਼ੀ 'ਚ ਕੰਮ ਕਰਾਂ।
ਹੂੰ
ਤਾਂ ਸਾਡੇ ਜਿਹੜੇ ਹੇਠਾਂ ਮੁਲਾਜ਼ਮ ਆ, ਪੰਜਾਬੀ ਤਾਂ ਆਉਂਦੀ ਆ, ਉਹ ਉਹਨਾਂ ਨੂੰ ਮਜਬੂਰ ਕਰ ਦਿੰਦੇ ਆ ਫਿਰ ਤੁਸੀਂ ਜਾਣੀ ਕਿ ਆਹ ਨੋਟ ਜਿਹੜਾ ਅੰਗਰੇਜ਼ੀ ਬਣਾ ਕੇ ਦਿਓ।
ਹੂੰ ਹੂੰ
ਉਹ ਮਜਬੂਰੀ ਬਸ ਵੀ ਉਹਨਾਂ ਨੂੰ ਕਰਨਾ ਪੈਂਦਾ।
ਮਤਲਬ ਸਿਸਟਮ ਦੀ ਦਖਲਅੰਦਾਜ਼ੀ ਕਿਤੇ ਨਾ ਕਿਤੇ ਸਾਹਮਣੇ ਆਉਂਦੀ।
ਸਾ ਹਾਂ, ਸਿਸਟਮ ਦੀ ਦਖਲਅੰਦਾਜ਼ੀ
ਦਿਲਬਾਗ ਜੀ, ਮੇਰਾ ਕਾਰਨ ਕੀ ਹੈ ਕਿ ਹੁਣ ਆਪਾਂ ਚਿੰਤਾ ਦਾ ਵਿਸ਼ਾ ਹੈ ਪੰਜਾਬੀ ਸਾਡੀ, ਸਾਡੇ ਲਈ ਤਾਂ ਮਾਂ ਬੋਲੀ ਹੈ, ਕਿਉਂਕਿ ਜੋ ਮਰਜ਼ੀ ਹੈ ਸਾਡੀ, ਜੋ ਸਾਡੀ ਮਾਂ ਨੇ ਸਾਨੂੰ ਸ਼ੁਰੂ ਤੋਂ ਸਿਖਾਇਆ, ਜਿਹੜੀ ਭਾਸ਼ਾ ਦੇ ਵਿੱਚ ਸਿਖਾਇਆ, ਜਿਹੜੀ ਭਾਸ਼ਾ ਉਹਨੇ ਮਾਂ ਬੋਲਦੀ ਸੀ,
ਹਾਂਜੀ। ਹਾਂਜੀ,
ਹੂੰ
ਅਸੀਂ ਉਸੇ ਬੋਲੀ ਨੂੰ ਅੱਗੇ ਲੈ ਕੇ ਤੁਰੇ ਹਾਂ। ਹੁਣ ਸਾਡੀ ਮਾਂ ਬੋਲੀ ਸਾਤੋਂ ਵਿਸਰ ਰਹੀ ਹੈ। ਅਸੀਂ ਚਿੰਤਾ ਕਰਨ ਵਾਲੇ ਲੋਕ ਹਾਂ, ਚਿੰਤਾ ਦਾ ਵਿਸ਼ਾ ਹੈ, ਅਸੀਂ ਚਿੰਤਕ ਲੋਕ ਹਾਂ, ਤੇ ਸਾਨੂੰ ਕੀ ਕਰਨਾ ਚਾਹੀਦਾ ਹੈ ਇਸ ਪੰਜਾਬੀ ਵਾਸਤੇ? ਕੀ ਕੋਈ ਸੈਮੀਨਾਰ ਹੋਣੇ ਚਾਹੀਦੇ ਆ ਪੰਜਾਬੀ ਵਾਸਤੇ? ਕਿੱਦਾਂ ਦੇ ਹੈਗੇ, ਕਿੱਦਾਂ ਦਾ ਪਲਾਨ? ਸਰਕਾਰ ਨੂੰ ਵੀ ਇੱਕ ਮੈਸੇਜ ਦਿੱਤਾ ਜਾ ਸਕਦਾ, ਸਰਕਾਰ ਨੂੰ ਵੀ ਇੱਕ ਇਹ ਸੁਨੇਹਾ ਲੱਗ ਸਕਦਾ ਵੀ ਤੁਸੀਂ ਜੇ ਪੰਜਾਬੀ ਭਾਸ਼ਾ ਬਚਾਉਣੀ ਹੈ, ਸਾਡੀ ਮਾਂ ਬੋਲੀ ਬਚਾਉਣੀ ਆ, ਤਾਂ ਤੁਸੀਂ ਆਹ ਚੀਜ਼ਾਂ ਕਰੋ, ਆਹ ਚੀਜ਼ਾਂ ਜ਼ਰੂਰੀ ਨੇ।
ਹੂੰ
ਆਪਾਂ ਕਿੱਦਾਂ ਕਰ ਸਕਦੇ ਹਾਂ? ਕਿਉਂਕਿ ਬਹੁਤ ਸੋਸ਼ਲ ਮੀਡੀਆ ਵੀ ਹੈ ਇਹਦੇ ਵਾਸਤੇ, ਟੀਵੀ ਮੀਡੀਆ ਹੈ, ਸੋਸ਼ਲ ਮੀਡੀਆ ਹੈ, ਬੁੱਕਸ ਨੇ। ਬੁੱਕਸ ਤਾਂ ਹੁਣ ਪੜ੍ਹਦੇ ਹੀ ਨਹੀਂ ਲੋਕ, ਹਾਲਾਂਕਿ ਬਹੁਤ ਦੂਰ ਹੋ ਗਏ ਸਭ ਤੋਂ।
ਪੜ੍ਹਦੇ ਨੇ। ਹੂੰ
ਤੁਸੀਂ ਜਿਵੇਂ ਪਹਿਲਾਂ ਗੱਲ ਕੀਤੀ ਸੀ ਕਿ ਅਸੀਂ ਸਾਹਿਤ ਤੋਂ ਦੂਰ ਹੋ ਰਹੇ ਹਾਂ।
ਦੂਰ ਹੋ ਰਹੇ।
ਸਾਹਿਤ ਸਾਡਾ ਪੰਜਾਬੀ 'ਚ ਹੈ, ਸਾਹਿਤ ਦੇ ਵਿੱਚ ਸਾਡੇ ਕੋਲ ਸਾਰਾ ਕੁਝ ਹੈ, ਸਾਹਿਤ ਦੇ ਵਿੱਚ ਸਾਡੀਆਂ ਖੂਹ ਟਿੰਡਾਂ ਸਭ ਕੁਝ ਹੈ, ਅਸੀਂ ਪੜ੍ਹਦੇ ਨਹੀਂ, ਪੜ੍ਹਦੇ ਨਹੀਂ ਅਸੀਂ ਕਿਤੇ ਨਾ ਕਿਤੇ।
ਹੂੰ ਉਹ ਪੜ੍ਹਨ ਦੀ ਰੁਚੀ, ਪੜ੍ਹਨ ਦੀ ਰੁਚੀ ਨਹੀਂ ਹੈ, ਰੁਚੀ ਖਤਮ ਹੋ ਗਈ, ਰੁਚੀ ਖਤਮ। ਹੂੰ
ਨਹੀਂ, ਇਹ ਗੱਲ ਇਹ ਹੈ ਜੀ, ਦੇਖੋ, ਪਹਿਲੇ ਪੱਖ ਤੋਂ ਤਾਂ ਇਹ ਹੈ ਕਿ ਸਰਕਾਰ ਜਿਹੜੀ ਹੈ, ਵੱਡੀ ਜ਼ਿੰਮੇਵਾਰੀ ਤਾਂ ਉਹਦੀ ਬਣਦੀ ਹੈ, ਕਿਉਂਕਿ ਜਦੋਂ ਹੁਣ ਮੰਨ ਲਓ ਆਜ਼ਾਦ ਹੋਣ ਵੇਲੇ ਜਿਹੜਾ ਪੰਜਾਬ ਸੀ, ਜੋ ਸੰਤਾਲੀ 'ਚ ਆਜ਼ਾਦੀ ਮਿਲੀ ਹੈ, ਉਹਨਾਂ ਵੇਲਿਆਂ ਤੋਂ ਪਹਿਲਾਂ ਜਾਂ ਉਸ ਵੇਲੇ ਥੋੜ੍ਹੇ ਸਾਲ ਹੋਰ ਤੱਕ, ਮੰਨ ਲਓ ਇਹ ਲੈ ਕੇ ਸੱਤ ਅੱਠ ਦਸ ਸਾਲਾਂ ਤੱਕ ਜਿਹੜੀ ਉਰਦੂ ਹੈ ਨਾ, ਇਹ ਮਤਲਬ ਪੰਜਾਬ ਚੋਂ ਹੀ ਭਾਸ਼ਾ ਪੈਦਾ ਹੋਈ ਹੈ ਤੇ ਜਿਹੜੇ ਪੜ੍ਹਨ ਵਾਲੇ ਲੋਕ ਸੀ ਉਦੋਂ, ਉਸ ਵੇਲੇ ਜਿਹੜੇ ਅਦੀਬ ਲੋਕ ਸੀ, ਪੜ੍ਹਨ ਵਾਲੇ ਸੀ, ਉਹ ਸਾਰੇ ਉਰਦੂ ਜਾਣਦੇ ਸੀ।
ਹੂੰ ਹੂੰ ਹੂੰ
ਹੂੰ।
ਉਹਨਾਂ ਨੂੰ ਉਰਦੂ ਵੀ ਆਉਂਦੀ ਸੀ, ਉਹ ਇੰਗਲਿਸ਼ ਵੀ ਜਾਣਦੇ ਸੀ, ਪੜ੍ਹਾਈ ਪੜੂਈ ਕਰਕੇ ਸਭ ਕੁਝ। ਪਰ ਨਾਲ ਦੀ ਨਾਲ ਉਹਨਾਂ ਨੇ ਪੰਜਾਬੀ ਨਹੀਂ ਕਦੇ ਛੱਡੀ ਸੀ, ਨਾ ਬੋਲਣੀ ਨਾ ਪੜ੍ਹਨੀ, ਉਹ ਛੱਡੀ ਨਹੀਂ ਸੀ ਉਹਨਾਂ ਨੇ।
ਹਾਂ,
ਇਹ ਤਿੰਨੇ ਸਾਈਮਲਟੇਨੀਅਸਲੀ ਚੱਲਦੀਆਂ ਰਹੀਆਂ ਨੇ ਭਾਸ਼ਾਵਾਂ, ਤੇ ਉਸੇ ਕਰਕੇ ਜਿਹੜੇ ਸਾਡੇ ਵਰਗੇ ਨੇ ਜਾਂ ਸਾਤੋਂ ਥੋੜ੍ਹੇ ਜਿਹੇ ਵੱਡੇ ਨੇ, ਇਹ ਸਾਰਿਆਂ ਨੇ ਪੰਜਾਬੀ ਉਸੇ ਤਰ੍ਹਾਂ ਜਿਹੜੀ ਹੈ
ਹੂੰ
ਕਾਇਮ ਰੱਖੀ
ਮਤਲਬ ਕਾਇਮ ਰੱਖੀ ਜਾਂ ਸਾਨੂੰ ਮਿਲੀ।
ਮਿਲੀ।
ਅਸੀਂ ਬੇਸ਼ੱਕ ਕਿਹੋ ਜਿਹੀ ਮਰਜ਼ੀ ਪੜ੍ਹਾਈ ਕੀਤੀ, ਪਰ ਪੰਜਾਬੀ ਨੂੰ ਅਸੀਂ ਨਕਾਰਿਆ ਨਹੀਂ।
ਹਾਂ
ਹੂੰ
ਪੰਜਾਬੀ ਸਾਡੇ ਵਿਸ਼ੇ ਵਿਸ਼ਾ ਵੀ ਰਿਹਾ ਤੇ ਪੰਜਾਬੀ ਸਾਡਾ ਮਾਧਿਅਮ ਵੀ ਰਿਹਾ ਸਾਡੀ ਪੜ੍ਹਾਈ ਦਾ।
ਹੂੰ
ਇੱਕ ਤਾਂ ਜਿਹੜਾ ਇੰਗਲਿਸ਼ ਮਾਧਿਅਮ ਸਕੂਲਾਂ ਦਾ ਰੁਝਾਨ ਬਹੁਤ ਜ਼ਿਆਦਾ ਵੱਧ ਗਿਆ, ਬਹੁਤ ਜ਼ਿਆਦਾ ਵੱਧ ਗਿਆ।
ਹੂੰ
ਇੱਕ ਇਹ ਇਹ ਮਤਲਬ ਗੱਲ ਫੈਲਾਉਣੀ ਕਿ ਜੇ ਇੰਗਲਿਸ਼ ਨਹੀਂ ਆਉਂਦੀ ਤਾਂ ਬੱਚਾ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਦਾ, ਉਹ
ਹੂੰ ਹੂੰ
ਹਾਂ, ਇਹੀ ਮੈਂ ਗੱਲ।
ਇੱਕ ਕੰਪਲੈਕਸ ਵਾਲੀ ਗੱਲ ਜਿਵੇਂ ਦਿਮਾਗ 'ਚ ਆ ਗਈ ਨਾ।
ਹੂੰ
ਉਹ ਜਿਹੜੇ ਸਾਡੇ ਤੋਂ ਬਾਅਦ ਦੀ ਜਨਰੇਸ਼ਨ ਹੈ, ਉਹਨਾਂ ਦੇ ਜਿਹੜੇ ਬੱਚੇ ਨੇ, ਉਹ ਉਹ ਜਿਹੜੇ ਬੱਚਿਆਂ ਦੇ ਮਾਪੇ ਨੇ, ਉਹਨਾਂ ਨੂੰ ਕੰਪਲੈਕਸ ਹੈ।
ਹੂੰ। ਕੰਪਲੈਕਸ
ਹੂੰ
ਕਈਆਂ ਨੂੰ ਨਹੀਂ ਆਉਂਦੀ ਇੰਗਲਿਸ਼, ਉਹਨਾਂ ਨੂੰ ਵੀ ਕਿ ਸਾਡਾ ਬੱਚਾ ਕਿਤੇ ਇੰਗਲਿਸ਼ ਨਾ ਪੜ੍ਹੀ ਕਰਕੇ ਪਿੱਛੇ ਨਾ ਰਹਿ ਜੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਇਹਨਾਂ ਦੇ।
ਪੰਜਾਬੀ ਪੜ੍ਹਨ ਵਾਲਿਆਂ ਨੇ ਵੀ ਬਹੁਤ ਤਰੱਕੀ ਕੀਤੀ ਹੈ।
ਹਾਂ,
ਹੂੰ
ਹੁਣ ਤਾਂ ਸਮੇਂ ਦੀ ਲੋੜ ਇਹ ਹੋ ਗਈ ਹੈ ਕਿ ਤੁਹਾਨੂੰ ਜਿੰਨੀਆਂ ਜ਼ਿਆਦਾ ਭਾਸ਼ਾਵਾਂ ਆਉਂਦੀਆਂ ਨੇ, ਤੁਸੀਂ ਓਨੇ ਹੀ ਜ਼ਿਆਦਾ ਡਿਮਾਂਡ ਰਹੋਗੇ
ਕਾਮਯਾਬ।
ਹੂੰ
ਨੌਕਰੀਆਂ ਨੌਕਰੀਆਂ 'ਚ ਜਾਂ ਕੰਪਨੀਆਂ 'ਚ ਜਾਂ ਕੁਛ ਵੀ।
ਹੂੰ।
ਉਹ ਜ਼ਿਆਦਾ ਲੈਂਗੁਏਜ ਬੋਲਣ ਵਾਲਿਆਂ ਨੂੰ ਪ੍ਰੈਫਰ ਕਰਦੇ ਨੇ। ਉਹਦੇ ਵਿੱਚ ਇਹ ਹੈ ਕਿ ਜਿਵੇਂ ਜਿਵੇਂ ਪੰਜਾਬੀ ਦੁਨੀਆ ਭਰ 'ਚ ਪਾਪੂਲਰ ਹੁੰਦੀ ਹੈ, ਉਵੇਂ ਜਿਵੇਂ ਪੰਜਾਬੀ ਵਾਲਿਆਂ ਦੀ ਵੀ ਡਿਮਾਂਡ ਹੋਏਗੀ। ਬੱਚਾ ਇੰਗਲਿਸ਼ ਵੀ ਸਿੱਖੇ, ਪੰਜਾਬੀ ਵੀ ਸਿੱਖੇ, ਹਿੰਦੀ ਵੀ ਸਿੱਖੇ, ਦੂਜੇ ਮਤਲਬ ਦੁਨੀਆ ਦੇ ਦੂਜੇ ਦੇਸ਼ਾਂ ਦੀਆਂ ਲੈਂਗੁਏਜ ਜਿਹੜੀਆਂ ਉਹ ਵੀ ਸਿੱਖੇ।
ਹਾਂ,
ਜੇ ਬੱਚਾ ਚਾਰ ਜਾਂ ਪੰਜ ਭਾਸ਼ਾਵਾਂ ਆਰਾਮ ਨਾਲ ਸਿੱਖ ਸਕਦਾ, ਪਰ ਜਿਹੜਾ ਬੱਚਾ ਮਾਂ ਬੋਲੀ ਜਾਣਦਾ ਉਹੀ ਕਿਸੇ ਦੂਜੀ ਭਾਸ਼ਾ ਨੂੰ ਅੱਛੀ ਤਰ੍ਹਾਂ ਸਿੱਖ
ਹੂੰ
ਸਮਝ।
ਸਕਦਾ, ਕਿਉਂਕਿ ਜਿੰਨਾ ਇਹ ਕਹਿ ਲਓ ਕਿ ਜਿਹੜੀ ਆਪਣੀ ਸਾਡੀ ਸ਼ਬਦ ਭੰਡਾਰ ਹੈ, ਉਹ ਜਿੰਨਾ ਉਹਦੇ ਕੋਲੇ ਮਾਂ ਬੋਲੀ ਦਾ ਹੁੰਦਾ, ਉਹ ਹੋਰ ਕਿਸੇ ਬੋਲੀ ਦਾ ਨਹੀਂ ਹੁੰਦਾ।
ਹੂੰ ਅਹ ਦਿਲਬਾਗ ਜੀ, ਮੈਂ ਪਤਾ
ਚਾਹੇ ਉਹ ਨਹੀਂ, ਚਾਹੇ ਉਹ ਪੜ੍ਹਿਆ, ਇੱਕ ਮਿੰਟ, ਚਾਹੇ ਉਹ ਪੜ੍ਹਿਆ ਚਾਹੇ ਨਹੀਂ ਪੜ੍ਹਿਆ, ਅਨਪੜ੍ਹ ਬੰਦੇ ਕੋਲੇ ਵੀ ਜਿਹੜਾ ਹੈ ਸ਼ਬਦਾਂ ਦਾ ਭੰਡਾਰ ਹੁੰਦਾ, ਕਿ ਕੋਈ ਗੱਲ ਤਾਂ ਕਰਦਾ,
ਹੂੰ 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 ਹੂੰ
ਹੂੰ।
ਉਹ ਕਿਹੜਾ ਹੁੰਦਾ? ਉਹ ਉਹਦੇ ਕੋਲੇ ਮਾਂ ਬੋਲੀ ਦਾ ਹੁੰਦਾ।
ਹੂੰ
ਇਸੇ ਤਰ੍ਹਾਂ ਜਿਹੜਾ ਪੰਜਾਬ 'ਚ ਜੰਮਿਆ ਪਲਿਆ ਹੈ, ਉਹਦੇ ਕੋਲ ਆਪਦੀ ਪੰਜਾਬੀ ਭਾਸ਼ਾ ਦਾ ਸ਼ਬਦ ਭੰਡਾਰ ਮੈਕਸੀਮਮ ਹੈ, ਦੂਜੀ ਭਾਸ਼ਾ ਉਹ ਜਿਹੜੀ ਮਰਜ਼ੀ ਸਿੱਖ ਲੇ।
ਅਹ ਦਿਲਬਾਗ ਜੀ, ਜਦੋਂ ਸਾਡਾ ਦਹਾਕਾ ਸੀ, ਸਾਡੇ ਲਈ ਹੁੰਦਾ ਸੀ ਪੰਜਾਬੀ ਕੰਪਲਸਰੀ।
ਹਾਂਜੀ,
ਹੁਣ ਨਵਾਂ ਹੀ ਹੋ ਗਿਆ, ਅੰਗਰੇਜ਼ੀ ਹਿੰਦੀ ਕੰਪਲਸਰੀ। ਇਹ ਚੇਂਜ ਹੁੰਦਾ ਜਾ ਰਿਹਾ ਟ੍ਰੈਂਡ।
ਨਹੀਂ ਇਹ ਤਾਂ ਇਹ ਤਾਂ ਇੱਕ ਮਤਲਬ ਇਹ ਕਹਿ ਲਓ ਨਾ ਕਿ ਜਾਣ ਬੁੱਝ ਕੇ ਕੀਤਾ ਜਾ ਰਿਹਾ,
ਨਹੀਂ,
ਹੂੰ
ਹਾਂ, ਇਹ ਅਜੇ ਵੀ ਹੈ ਵੈਸੇ ਪੰਜਾਬੀ ਦਾ, ਐਸੀ ਗੱਲ ਨਹੀਂ ਫਸਟ
ਜਾਣ ਬੁੱਝ ਕੇ ਕੀਤਾ ਜਾ ਰਿਹਾ
ਨਹੀਂ ਆਪਾਂ
ਲੈਂਗੁਏਜ,
ਉਹ।
ਹਾਂ, ਜੇ ਆਪਾਂ ਉਸ ਮਤਲਬ ਜੇ ਆਪਾਂ ਆਪਾਂ ਰੂਰਲ ਦੀ ਗੱਲ ਕਰੀਏ, ਰੂਰਲ ਤਾਂ ਹਜੇ ਵੀ ਹੈ।
ਪਰ ਉਹਨੂੰ ਖਤਮ ਹੁੰਦਾ ਜਾ ਰਿਹਾ ਹੌਲੀ ਹੌਲੀ। ਹਾਂ ਹਾਂ, ਤੇ
ਜੇ ਰੂਰਲ ਏਰੀਆ ਦੀ ਗੱਲ ਕਰਾਂਗੇ, ਪੇਂਡੂ ਦਬਕੇ ਦੀ ਗੱਲ ਕਰਾਂਗੇ, ਹਜੇ ਵੀ ਹੈਗਾ।
ਹਾਂਜੀ ਹਾਂਜੀ,
ਜਿਹੜੇ
ਪਰ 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 ਕਦੇ ਨਾ ਕਦੇ ਜਿਹੜੇ ਹੁਣ ਵੱਡੇ ਸ਼ਹਿਰਾਂ ਦੇ ਸਕੂਲ
ਰੂਰਲ ਚ ਤਾਂ ਹੈ,
ਹਾਂ ਜਿਹੜੇ ਪ੍ਰਾਈਵੇਟ ਸਕੂਲ ਖਾਸ ਕਰਕੇ ਜਿਹੜੇ ਆ
ਨੇ।
ਪ੍ਰਾਈਵੇਟ ਸਕੂਲ ਖਾਸ ਕਰਕੇ ਉਹ ਨਹੀਂ
ਨਾ, ਉਹਨਾਂ ਦੇ ਵਿੱਚ ਉਹ ਪੰਜਾਬੀ ਨੂੰ ਬਹੁਤਾ ਨਹੀਂ ਅਹਿਮੀਅਤ ਦਿੰਦੇ।
ਹੂੰ
ਹਾਲਾਂਕਿ ਦੇਖੋ, ਦੂਜੇ ਦੇਸ਼ਾਂ ਦੇ ਵਿੱਚ ਕਈ ਦੇਸ਼ ਇਹੋ ਜਿਹੇ ਹੈਗੇ ਆ ਜਿੱਥੇ ਪੰਜਾਬੀ ਸਿਖਾਈ ਜਾਂਦੀ ਹੈ, ਸਕੂਲਾਂ 'ਚ ਲੱਗੀ ਹੋਈ ਹੈ, ਸੈਕੰਡ ਲੈਂਗੁਏਜ ਦੇ ਤੌਰ ਤੇ।
ਹੂੰ
ਇੱਦਾਂ ਨਹੀਂ ਗੱਲ ਵੀ ਦੁਨੀਆ 'ਚ ਹੈਗੀ ਹੈ, ਚੱਲ ਰਿਹਾ, ਪਰ ਸਾਡੇ ਸਾਨੂੰ ਆਪ ਆਪਣੇ ਘਰ 'ਚ ਸੰਭਾਲਣੀ ਪਊਗੀ ਪੰਜਾਬੀ, ਤਾਂ ਗੱਲ ਬਣੂਗੀ ਆਪਣੀ ਲੈਂਗੁਏਜ ਮਾਂ।
ਹਾਂ, ਕਿਤੇ ਨਾ ਕਿਤੇ ਮਤਲਬ ਪੰਜਾਬੀ ਦਾ ਜਿਹੜਾ ਨਿਘਾਰ ਆ ਜੀ ਥੱਲੇ ਜਾ ਰਿਹਾ। ਮੇਨ ਤਾਂ ਗੱਲ ਇਹ ਹੈਗੀ ਪੰਜਾਬੀ, ਕਿਉਂਕਿ ਪੰਜਾਬ ਸਾਡਾ ਹੈ, ਅਸੀਂ ਪੰਜਾਬੀ ਲੋਕ ਹਾਂ, ਹਨਾ, ਅਸੀਂ ਮਤਲਬ ਸ਼ਾਨ ਮਹਿਸੂਸ ਕਰਦੇ ਹਾਂ ਪੰਜਾਬੀ 'ਚ।
ਹਾਂ, ਥੱਲੇ ਜਾ ਰਿਹਾ, ਹਾਂ। ਹੂੰ ਹੂੰ
ਅਸੀਂ ਕਦੋਂ ਤੋਂ ਇਹ ਸਿੱਖਣ ਇਹ ਕਿੱਥੇ ਪਹੁੰਚ ਗਿਆ ਕਿ ਕਿ ਅਸੀਂ ਆਪਣੀ ਭਾਸ਼ਾ ਬੋਲਣ ਲਈ ਆਪਣੀ ਅਸੀਂ ਆਪਣੀ ਭਾਸ਼ਾ ਬੋਲਣ ਲਈ ਅਸੀਂ ਉਹਨੂੰ ਹੇਠੀ ਸਮਝਦੇ ਹਾਂ, ਆਪਣੀ ਭਾਸ਼ਾ ਬੋਲਣਾ ਜੇ ਮੈਂ ਇਹਦੇ ਨਾਲ ਗੱਲ ਮਤਲਬ
ਹੂੰ ਹਾਂ, ਬਿਲਕੁਲ
ਕੰਪਲੈਕਸ ਹੈ ਜੀ।
ਕਈ ਵਾਰ ਇਹ ਚੀਜ਼ਾਂ
ਕੰਪਲੈਕਸ ਹੈ ਨਾ ਇਹ। ਇਹ ਵੈਸੇ ਇੱਕ ਚੈੱਕ ਹੋਣਾ ਚਾਹੀਦਾ, ਜਿੱਦਾਂ ਸਰਕਾਰੀ ਵੀ ਗੱਲ, ਸਰਕਾਰ ਵੀ ਬਹੁਤ ਕੁਝ ਸਾਰਾ ਕੁਝ ਨਹੀਂ ਕਰ ਸਕਦੀ, ਲੋਕਾਂ ਨੂੰ ਆਪ ਵੀ ਸਰਕਾਰ ਦਾ ਸਾਥ ਦੇਣਾ ਚਾਹੀਦਾ, ਲੇਕਿਨ ਸਰਕਾਰ ਵੱਲੋਂ ਵੀ ਚੈੱਕ ਜ਼ਰੂਰ ਸਕੂਲਾਂ 'ਚ ਹੋਣਾ ਚਾਹੀਦਾ ਜਾ ਕੇ ਵੀ ਬਾਕੀ ਇੱਥੇ ਮਤਲਬ ਲੈਂਗੁਏਜ ਸਹੀ ਤਰੀਕੇ ਨਾਲ ਪੜ੍ਹਾਈ ਜਾ
ਹੂੰ
ਨਹੀਂ, ਪਹਿਲੀ ਜ਼ਿੰਮੇਵਾਰੀ ਤਾਂ ਸਰਕਾਰ ਦੀ ਬਣਦੀ ਹੈ,
ਰਹੀ ਹੈ ਕਿ ਨਹੀਂ ਪੜ੍ਹਾਈ ਜਾ ਰਹੀ। ਸਰਕਾਰ
ਸਰਕਾਰ ਦੀ ਹੈ, ਸਿਸਟਮ
ਕਿਉਂਕਿ
ਦੀ ਜ਼ਿੰਮੇਵਾਰੀ ਬਣਦੀ ਹੈ, ਸਿਸਟਮ
ਦੀ ਹੈ,
ਅਸੀਂ ਅਸੀਂ ਜੇ ਅਸੀਂ ਤੁਸੀਂ ਜੇ
ਦੀ ਬਣਦੀ ਹੈ।
ਕੁੱਲ ਮਿਲਾ ਕੇ ਤਾਂ ਸਿਸਟਮ ਦੇ ਵਿੱਚ ਘਾਟ ਹੈ।
ਹਾਂ, ਸਿਸਟਮ ਸਿਸਟਮ ਤਾਂ ਹੈ ਹੀ ਹੈ ਨਾ ਉਹ ਤੇ।
ਸਿਸਟਮ 'ਚ ਹੈ ਜੀ, ਅਸੀਂ ਤੁਸੀਂ ਜੇ ਕਿਤੇ ਜਾ ਕੇ ਕਹੋਗੇ ਨਾ ਤਾਂ ਅਸੀਂ ਕੌਣ ਹੁੰਦੇ ਹਾਂ?
ਹਾਂ ਹਾਂ
ਸਕੂਲ ਵਾਲੇ ਕਹੋਗੇ ਤੁਸੀਂ ਕੌਣ ਹੋ?
ਹਾਂ, ਬਿਲਕੁਲ।
ਹੂੰ
ਅਸੀਂ ਕਿਸੇ ਸਕੂਲ ਵਾਲੇ ਨੂੰ ਜ਼ੋਰ ਦੇ ਕੇ ਤਾਂ ਨਹੀਂ, ਅਸੀਂ ਐਜੀਟੇਸ਼ਨ ਕਰ ਲਾਂਗੇ, ਧਰ ਧਰਨੇ ਲਾ ਲਾਂਗੇ, ਮੁਜ਼ਾਹਰੇ ਕਰ ਲਾਂਗੇ, ਇਹ ਹੋ ਜਾਏਗਾ, ਪਰ ਇਹਦਾ ਵੀ ਉਨੀ ਦੇਰ ਤੱਕ ਅਸਰ ਨਹੀਂ ਹੁੰਦਾ ਜਿੰਨੀ ਦੇਰ ਤੱਕ ਸਰਕਾਰੀ ਤੌਰ ਤੇ ਇਹਦੇ ਲਈ ਕੋਈ ਇਨੀਸ਼ੀਏਟਿਵ ਨਹੀਂ ਲਿਆ ਜਾਂਦਾ।
ਅਸੀਂ ਜਿੰਨਾ ਚਿਰ ਹਾਂ ਬਿਲਕੁਲ ਬਿਲਕੁਲ, ਜਿ- ਜਿੰਨਾ ਹੂੰ ਹਾਂ
ਦਖਲਅੰਦਾਜ਼ੀ ਹੋਣੀ ਚਾਹੀਦੀ ਹੈ ਸਰਕਾਰ ਦੀ।
ਹਾਂ, ਇਹ ਹੋਣੀ ਚਾਹੀਦੀ। ਅਸੀਂ ਨਹੀਂ ਕਰ ਸਕਦੇ ਇੱਦਾਂ,
ਹਾਂ,
ਜ਼ਿੰਮੇਵਾਰੀ ਬਣਦੀ ਹੈ ਜੀ ਸਰਕਾਰ ਸਰਕਾਰ ਦੀ।
ਸਾਡੇ ਕੋਲ ਅਥਾਰਟੀ ਕੋਈ ਨਹੀਂ, ਆਮ ਲੋਕ ਆਮ ਲੋਕਾਂ ਕੋਲ ਕੋਈ ਅਥਾਰਟੀ ਨਹੀਂ ਹੈ ਕਿ ਕਿਸੇ ਸਕੂਲ ਵਿੱਚ ਜਾ ਕੇ ਪੁੱਛਣ ਉਹ ਕਰੀਏ।
ਨਹੀਂ, ਅਸੀਂ ਦੇਖੋ ਜਰਨੈਲ ਜੀ, ਅਸੀਂ ਸਾਹਿਤ ਨਾਲ ਜੁੜੇ ਹੋਏ ਬੰਦੇ ਹਾਂ, ਅਸੀਂ ਕਲਮਕਾਰ ਹਾਂ।
ਲੇਕਿਨ ਹਾਂ ਹਾਂਜੀ ਹਾਂਜੀ
ਇਹਦਾ ਮਤਲਬ ਅਸੀਂ ਅਸੀਂ ਆਪਣੇ ਤੌਰ ਤੇ ਬਾਏ ਕਲਮ, ਹਨਾ, ਬਾਏ ਆਪਣੇ ਕਲਾਕਾਰ ਲੋਕ ਹਾਂ, ਅਸੀਂ ਕਲਾਕਾਰ ਦੇ ਇਹ ਤਾਂ ਸਮਾਜ ਨੂੰ ਮੈਸੇਜ ਦਿੱਤਾ ਜਾ ਸਕਦਾ ਜਿੰਨਾ ਦੇ ਸਕਦੇ, ਜਿੰਨੇ ਲੋਕ ਜੁੜ ਸਕਦੇ ਆ, ਅਸੀਂ ਉਸ ਚੀਜ਼ ਨੂੰ ਕਰ ਸਕਦੇ ਹਾਂ।
ਹੂੰ
ਪਰ ਕਿਤੇ ਨਾ ਕਿਤੇ ਪੰਜਾਬੀ ਅਲੋਪ ਹੋਣ ਦਾ ਪੰਜਾਬ ਦੇ ਵਿੱਚੋਂ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ, ਬਹੁਤ ਵੱਡੀ ਚਿੰਤਾ ਹੈ, ਕਿਉਂਕਿ ਗਾਂਹ ਸਾਡੇ ਹੁਣ ਬਿਲਕੁਲ ਹੀ ਹੋ ਜਾਣਗੇ ਤਾਂ ਇਹ ਤਾਂ ਆਪਾਂ ਪੰਜਾਬੀ ਬੋਲਦੇ ਹਾਂ, ਆਪਣੇ ਬੱਚੇ ਪੰਜਾਬੀ ਬੋਲਦੇ ਹੋਣਗੇ, ਉਹਨਾਂ ਦੇ ਗਾਂਹ ਬੱਚੇ ਪੰਜਾਬੀ ਬੋਲਣਗੇ ਨਹੀਂ ਬੋਲਣਗੇ, ਸਭ ਤੋਂ ਵੱਡੀ ਗੱਲ।
ਚਲ ਹੂੰ ਹਾਂ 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 ਹਾਂ
ਹਾਂਜੀ ਹਾਂਜੀ, ਉਹ ਉਹ ਜੇ ਉਹ
ਨਹੀਂ ਬੋਲਣਗੇ। ਹੂੰ
ਪਰ ਕਿਤੇ ਨਾ ਕਿਤੇ, ਹਾਂ, ਕਿਤੇ ਨਾ ਕਿਤੇ
ਮੈਂ ਉਹ ਜੇ ਮੈਂ ਜੇ ਬੱਚੇ ਮਹਿਸੂਸ ਕਰਦੇ ਨਾ ਪੰਜਾਬੀ ਬੋਲਣਗੇ ਜਾਂ ਉਹਨਾਂ ਨੂੰ ਆਦਤ ਆ, ਤਾਂ ਹੀ ਅੱਗੇ ਉਹਨਾਂ ਦੇ ਬੱਚੇ ਬੋਲਣਗੇ।
ਤਾਂ ਹੀ
ਮੈਂ ਇਹ ਕਹਿ ਰਿਹਾ ਦਿਲਬਾਗ
ਜੇ ਉਹ ਨਹੀਂ
ਬੋਲਣਗੇ, ਤਾਂ ਹੀ ਬੋਲਣਗੇ।
ਜੀ, ਕਿਉਂਕਿ ਹਾਂ,
ਜੇ ਉਹੀ ਨਹੀਂ ਬੋਲਣਗੇ, ਹਾਂ, ਉਹੀ ਹਿੰਦੀ ਬੋਲਣਗੇ, ਅੰਗਰੇਜ਼ੀ
ਬੋਲਣਗੇ ਤਾਂ ਨਹੀਂ ਬੋਲਣਗੇ।
ਕਿਤੇ ਨਾ ਕਿਤੇ ਸਾਡੇ ਬੱਚੇ ਜਿਨ੍ਹਾਂ ਦੀ ਉਮਰ ਹਜੇ ਸੱਤ ਅੱਠ ਸਾਲ, ਪੰਜ ਸਾਲ ਜੋ ਵੀ ਹੈਗੀ ਹੈ, ਉਹ ਦੂਰ ਹੁੰਦੇ ਜਾ ਰਹੇ ਨੇ ਪੰਜਾਬੀ ਤੋਂ।
ਬੋਲਣਗੇ, ਪੰਜਾਬੀ ਕਿੱਥੇ ਗਈ? ਹੂੰ ਦੂਰ ਹੁੰਦੇ ਜਾ ਰਹੇ।
ਹਾਂਜੀ,
ਈਵਨ ਸਾਡੀ ਨੌਜਵਾਨ ਪੀੜ੍ਹੀ ਵੀ ਪੰਜਾਬੀ ਤੋਂ ਦੂਰ ਹੁੰਦੀ
ਹੂੰ
ਪੰਜਾਬੀ ਤੋਂ ਦੂਰ ਹੋ ਜੀ।
ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਬਹੁਤ ਬਹੁਤ ਪ੍ਰਭਾਵ ਹੈ, ਸ਼ਹਿਰੀ ਸਿਸਟਮ ਦਾ ਪ੍ਰਭਾਵ ਪੈ ਜਾਂਦਾ ਉਹਦਾ, how are you, ਇਹ ਚੀਜ਼ਾਂ ਚੱਲ ਪੈਂਦੀਆਂ, ਕੀ ਹਾਲ ਹੈ ਤੇ ਸ਼ਬਦ ਖਤਮ ਹੁੰਦਾ ਜਾ ਰਿਹਾ ਹਨਾ।
ਹੂੰ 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 ਹੂੰ
ਕਿਤੇ ਨਾ ਕਿਤੇ ਬਹੁਤ ਜ਼ਿਆਦਾ ਚਿੰਤਾ ਦਾ ਵਿਸ਼ਾ ਹੈ ਦਿਲਬਾਗ ਜੀ। ਚਲੋ ਆਪਾਂ ਆਪਣੀ ਗੱਲਬਾਤ ਕੀਤੀ ਇਸ ਵਿਸ਼ੇ ਨੂੰ ਲੈ ਕੇ, ਕਿਉਂਕਿ ਚਿੰਤਾ ਜਤਾਈ ਹੈ।
ਹੂੰ ਹੂੰ ਹਾਂ, ਚਲੋ ਬਹੁਤ ਵਧੀਆ,
ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਸ।
ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।